ਪੰਜਾਬ ਸਰਕਾਰ ਦੇ ਵੱਲੋਂ ਮੋਗਾ 'ਚ ਕੀਤੀ ਰੈਲੀ 'ਚ ਚੀਫ ਸੈਕਟਰੀ ਤੇ ਡੀਜੀਪੀ ਦੇ ਵੱਲੋਂ ਸਟੇਜ ਤੇ ਬੋਲਣ ਨੂੰ ਲੈ ਕੇ ਗੁਰਦਾਸਪੁਰ ਦੇ ਸਾਂਸਦ ਸੁਖਜਿੰਦਰ ਰੰਧਾਵਾ ਨੇ ਭਾਰਤ ਸਰਕਾਰ ਨੂੰ ਚਿੱਠੀ ਲਿਖ ਕੇ ਉਹਨਾਂ ਖਿਲਾਫ ਕਾਰਵਾਈ ਦੇ ਕਰਨ ਲਈ ਕਿਹਾ ਹੈ ਤੇ ਕਿਹਾ ਹੈ ਕਿ ਇੱਕ ਪਾਰਟੀ ਦੀ ਸਟੇਜ ਤੇ ਇਸ ਤਰ੍ਹਾਂ ਬੋਲਣਾ ਅਧਿਕਾਰੀਆਂ ਦਾ ਪ੍ਰੋਟੋਕਾਲ ਨਹੀਂ ਹੈ। ਤੇ ਨਾਲ ਹੀ ਡੇਰਾ ਬਿਆਸ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਉਹ ਸਿਆਸਤ ਵਿੱਚ ਆਉਣਗੇ। ਨਾਲ ਹੀ ਕੈਪਟਨ ਅਮਰਿੰਦਰ ਸਿੰਘ ਨੂੰ ਪਾਰਟੀ ਵਿੱਚ ਵਾਪਸ ਲੈ ਕੇ ਆਉਣ ਤੇ ਕਹਿ ਕੇ ਜੇਕਰ ਉਹ ਪਾਰਟੀ ਵਿੱਚ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਸਵਾਗਤ ਹੈ। ਤੇ ਅਕਾਲੀ ਦਲ ਦੇ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਮੁਹਿੰਮ ਤੇ ਉਹਨਾਂ ਨੇ ਚੁਟਕੀ ਲਈ ਤੇ ਕਿਹਾ ਕਿ ਅਕਾਲੀ ਦਲ ਪਹਿਲੇ ਖੁਦ ਨੂੰ ਬਚਾ ਲਵੇ, ਲੋਕਾਂ ਦੀ ਫਿਕਰ ਬਾਅਦ ਚ ਕਰੇ।
ਦੇਖੋ, ਜਿਹੜੀ ਸਰਕਾਰੀ ਤੰਤਰ ਦੀ ਵਰਤੋਂ ਕੀਤੀ, ਉਹ ਤੇ ਗਵਰਨਮੈਂਟਾਂ ਕਰਦੀਆਂ ਨੇ, ਉਹਦੇ ਤੇ ਮੈਨੂੰ ਕੋਈ ਕਿੰਤੂ ਪਰੰਤੂ ਨਹੀਂ। ਅਸੀਂ ਜਦੋਂ ਇਹ ਕੋਆਪਰੇਟਿਵ ਲੋਨ ਮਾਫ ਕੀਤੇ ਸੀ 4700 ਸਮਥਿੰਗ ਕੋਈ ਕਰੋੜ ਦੇ, ਉਹਦੇ ਬਾਅਦ ਇੱਕ ਮੋਗਾ 'ਚ ਰੈਲੀ ਕੀਤੀ ਗਈ ਜਿੱਥੇ ਇਹਨਾਂ ਹੀ ਕੀਤੀ ਆ। ਉੱਥੇ ਕੋਆਪਰੇਸ਼ਨ ਮਿਨਿਸਟਰ ਬੋਲਿਆ ਸੀ, ਨਾ ਕਿ ਆਰਸੀਐਸ ਜਾਂ ਸਾਡਾ ਸੈਕਟਰੀ। ਠੀਕ ਹੈ, ਜਿਹੜੀਆਂ ਗਵਰਨਮੈਂਟ ਦੀਆਂ ਹੁੰਦੀਆਂ ਨੇ ਰੈਲੀਜ਼, ਉਹ ਜਦੋਂ ਗਵਰਨਮੈਂਟ ਹੁੰਦੀ ਆ ਉਸ ਵੇਲੇ ਡਿਪਾਰਟਮੈਂਟ ਵੱਲੋਂ ਕਰ ਸਕਦੇ ਆ, ਪਰ ਇਹ ਫਸਟ ਟਾਈਮ ਹੋਇਆ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਸਾਰੀਆਂ ਪਾਰਟੀਆਂ ਹੋਣੀਆਂ ਚਾਹੀਦੀਆਂ, ਸਾਰੀਆਂ ਪਾਰਟੀਆਂ ਨਾ ਹੁੰਦੀਆਂ, ਬੈਨਰ ਤੋਂ ਬਿਨਾਂ ਹੋਣਾ ਚਾਹੀਦਾ ਸੀ। ਈਵਨ ਜਿਹੜਾ ਸ਼ਾਮਿਆਨਾ ਲੱਗਾ, ਜਿਹੜਾ ਉੱਪਰ ਜਿੱਥੇ ਬੈਠੇ ਸੀ ਉਹ ਡਾਇਸ ਤੇ, ਉਹ ਵੀ ਉਹਨਾਂ ਨੇ ਉਸ ਕਲਰ ਦਾ ਹੀ ਲਾਇਆ ਜੋ ਆਮ ਆਦਮੀ ਪਾਰਟੀ ਦਾ ਨਿਸ਼ਾਨ ਹੈ। ਪਿੱਛੇ ਜੋ ਲੋਗੋ ਲੱਗਾ, ਜਿਹੜਾ ਬੈਕਡ੍ਰੌਪ ਸੀ, ਉਹਦੇ 'ਚ ਵੀ ਉਹਨਾਂ ਕੀਤਾ। ਤੇ ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਆਣ ਕੇ ਉਹਨੂੰ ਪ੍ਰੈਜ਼ਾਈਡ ਕਰ ਰਹੇ ਨੇ। ਉੱਥੇ ਡੀਜੀਪੀ ਦਾ ਔਰ ਚੀਫ ਸੈਕਟਰੀ ਦਾ ਬੋਲਣਾ, ਉਹਦੇ ਤੇ ਮੈਨੂੰ ਆਬਜੈਕਸ਼ਨ ਹੈ ਕਿ ਦੋਨੋਂ ਹੀ ਹੈੱਡ ਆਫ the state ਹੋਣ ਜਾਂ ਡਿਪਾਰਟਮੈਂਟ ਦੇ ਹੋਣ, ਆਫੀਸਰਸ ਤੇ ਜਾਂ ਪੁਲਿਸ ਤੇ, ਉਹ ਇੱਕ ਪਾਰਟੀ ਦੇ ਨਾਲ ਖੜੇ ਹੋ ਜਾਣ ਤੇ ਫਿਰ ਇਹ ਦੇਸ਼ ਪੰਜਾਬ ਚੱਲੇਗਾ ਕਿਵੇਂ? ਕਿ ਅਸੀਂ ਤੇ ਲੋਕਾਂ ਨੂੰ ਇਹ ਦੱਸ ਦਿੱਤਾ ਕਿ ਅਸੀਂ ਆਹ ਖੜੇ ਜੇ ਇਹਨਾਂ ਦੇ ਵਰਕਰ ਬਣ ਕੇ, ਉਹਨਾਂ ਦੇ ਸਪੋਕਸਪਰਸਨ ਬਣ ਕੇ ਉਹਨਾਂ ਦੇ ਨਾਲ ਖੜੇ ਆ। ਜਸਟਿਸ ਕਿੱਥੋਂ ਲਈ ਜਾਏਗੀ? ਜਿਹੜੇ ਕਹਿੰਦੇ ਨੇ ਯੁੱਧ ਨਸ਼ਾ ਵਿਰੁੱਧ, ਡੀਜੀਪੀ ਸਾਹਿਬ, ਤੁਹਾਡਾ ਹੀ ਏਐਸਆਈ ਕਹਿ ਰਿਹਾ, ਉਹ ਪੰਜਾਬ ਛੱਡ ਜਾਓ ਜੇ ਬਚਣਾ। ਤੇ ਇਹ ਤੋਂ ਵੱਡੀ ਸ਼ਰਮ ਵਾਲੀ ਕਿਹੜੀ ਗੱਲ ਹੈ ਸਾਡੇ ਲਈ ਕਿ ਏਐਸਆਈ ਕਹੇ ਪੰਜਾਬ ਛੱਡ ਜਾਓ ਓਏ ਜੇ ਬਚਣਾ। ਤੇ ਲੋਕਾਂ ਨੂੰ ਐਕਸਟੋਰਸ਼ਨ, ਤੁਹਾਡਾ ਗੁਰਦਾਸਪੁਰ ਜ਼ਿਲ੍ਹਾ ਕਿਵੇਂ ਲੁੱਟ ਲਿਆ। ਤੁਹਾਡੇ ਹਰ ਚੌਥੇ ਦਿਨ ਐਮਐਲਏ ਸਾਹਿਬ ਇੱਥੇ ਗੋਲੀਆਂ ਚੱਲਦੀਆਂ। ਡੇਰਾ ਬਾਬਾ ਨਾਨਕ ਚ ਦੋ ਬੰਦੇ ਮਾਰ ਦਿੱਤੇ, ਬਾਕੀ ਪਿੱਛੋਂ ਦੋ ਤਿੰਨ ਘਰ ਡੇਰਾ ਬਾਬਾ ਨਾਨਕ ਛੱਡ ਕੇ ਚਲੇ ਗਏ ਨੇ, ਕਾਰੋਬਾਰ ਕਰ ਰਹੇ ਨੇ। ਉੱਥੇ ਚੀਫ ਸੈਕਟਰੀ ਆਪਣੇ ਆਫੀਸਰ ਨੂੰ ਜਿਹੜਾ ਪ੍ਰੋਟੈਕਟ ਨਹੀਂ ਕਰ ਸਕਦਾ, ਉਹਨੂੰ ਤਾਂ ਚੀਫ ਸੈਕਟਰੀ ਰਹਿਣ ਦਾ ਹੱਕ ਹੀ ਨਹੀਂ।
ਕਿੰਨੇ ਪੰਜਾਬ 'ਚ ਅੱਜ ਤੱਕ ਹਿਸਟਰੀ 'ਚ ਨਹੀਂ ਹੋਇਆ ਕਿ ਆਈਏਐਸ ਜਿਹੜੇ ਕੋਈ ਸਸਪੈਂਡ ਹੁੰਦੇ ਸੀ। ਇਹ ਚੀਫ ਸੈਕਟਰੀ ਸਾਹਿਬ ਨੂੰ ਕਾਂਗਰਸ ਦੀ ਜਾਂ ਅਕਾਲੀ ਦਲ ਦੀ ਗਵਰਨਮੈਂਟ ਨੂੰ ਧਿਆਨ 'ਚ ਰੱਖਣਾ ਚਾਹੀਦਾ। ਇਹ ਜ਼ਰੂਰ ਸੀ ਕਿ ਉਹਨਾਂ ਨੂੰ ਡਿਸਪਲੇਜਰ, ਆਪਣਾ ਗੁੱਸਾ ਜ਼ਾਹਰ ਕਰ ਦਿੱਤਾ ਜਾਂਦਾ ਥਰੂ ਚੀਫ ਸੈਕਟਰੀ, ਪਰ ਇਹ ਤੇ ਚੀਫ ਸੈਕਟਰੀ ਇਹੋ ਜਿਹਾ ਜਿਹੜਾ, ਜੇ ਕਹਿੰਦੇ ਹੁੰਦੇ ਨਾ ਖੇਤ ਨੂੰ ਵਾੜ ਬਚਾਉਂਦੀ ਹੈ, ਇਹ ਤੇ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਹੈ। ਜਿਹੜਾ ਬੰਦਾ ਆਪਣੀ ਕਲਾਸ ਨੂੰ ਨਹੀਂ ਪ੍ਰੋਟੈਕਟ ਕਰ ਸਕਦਾ, ਜਾਂ ਤੇ ਦੱਸੇ ਜਿਹੜੇ ਹੁਣ ਕੀਤੇ ਨੇ ਸਸਪੈਂਡ ਇੰਡਸਟਰੀ ਡਿਪਾਰਟਮੈਂਟ ਦੇ, ਇਹਨਾਂ ਨੂੰ ਸ਼ੋਕਾਜ਼ ਨੋਟਿਸ ਕੱਢੇ ਕਿ ਤੁਹਾਨੂੰ ਕਾਹਦੇ 'ਚ ਸਸਪੈਂਡ ਕੀਤਾ ਗਿਆ। ਪਬਲਿਕ ਦੇ ਵਿੱਚ ਆਉਣਾ ਚਾਹੀਦਾ। ਕਿਉਂ ਕੰਸੀਲ ਕਰ ਰਹੇ ਨੇ? ਕਿਉਂ ਲੁਕੋ ਰਹੇ ਨੇ ਇਹਨਾਂ ਚੀਜ਼ਾਂ ਨੂੰ? ਕਿਉਂ ਨਹੀਂ ਦੱਸ ਰਹੇ ਕਿ ਦੋਨੋਂ ਕੀ ਇਹਨਾਂ ਨੇ ਕੀਤੀ ਆ ਕਰਪਸ਼ਨ? ਦੱਸਣਾ ਚਾਹੀਦਾ। ਪਬਲਿਕ ਹੈ, ਪਬਲਿਕ ਸਰਵੈਂਟ ਨੇ ਤੇ ਪਬਲਿਕ ਰਿਪਰੈਜ਼ੈਂਟੇਟਿਵ ਆ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਇਹਨਾਂ ਨੇ ਆਹ ਕੀਤਾ ਤੇ ਅਸੀਂ ਇਸ ਕਰਕੇ। ਪਰ ਮੈਨੂੰ ਬੜੀ ਬਦਕਿਸਮਤੀ ਹੈ ਸਟੇਟ ਦੀ ਕਿ ਕੋਈ ਆਫੀਸਰ ਇਹਨਾਂ ਦੀ ਜਿਹੜੀ ਆਈਏਐਸ ਐਸੋਸੀਏਸ਼ਨ ਸੀ, ਉਹ ਤੇ ਬਿਲਕੁਲ ਮੇਰੇ ਖਿਆਲ ਡਿਫੰਕਟ ਤੇ ਡਰ ਗਈ ਆ। ਔਰ ਜੋ ਇਹ ਚਲਾ ਰਹੇ ਨੇ, ਜਿਸ ਤਰੀਕੇ ਦੇ ਨਾਲ ਚਲਾ ਰਹੇ ਨੇ, ਕਿ ਜੇ ਕੋਈ ਅਗਲੀ ਸਰਕਾਰ ਆਈ ਤੇ ਮੈਨੂੰ ਇਹ ਲੱਗਦਾ ਕਿ ਇਹਨਾਂ ਤੋਂ ਡਬਲ ਨਾ ਕਰਦੇ, ਕਿਉਂਕਿ ਇਹਨਾਂ ਦੇ ਅੱਗੇ ਬੋਲੇ ਨਹੀਂ ਤੇ ਹੁਣ ਇਹ ਕਿਹੜਾ ਬੋਲੇਗਾ। ਇਸ ਕਰਕੇ ਇਹ ਮੈਂ ਲੈਟਰ ਲਿਖੀ ਸੀ ਕਿ ਮੈਨੂੰ ਸਟਰੋਂਗ ਆਬਜੈਕਸ਼ਨ ਹੈ, ਜਿਹੜਾ ਆਰਟੀਕਲ 153 ਔਰ 162 ਆ ਉਹ ਕਨਸਟੀਟਿਊਸ਼ਨ ਦਾ, ਉਹਦੇ ਵਿੱਚ ਜਿਹੜੇ ਨੇ ਆਫੀਸਰ ਜਿਹੜੇ ਨੇ ਇਹਨਾਂ ਨੂੰ ਇਹਦੇ ਤੋਂ ਬਾਹਰ ਰੱਖਿਆ ਗਿਆ ਕਿ ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਗਵਰਨਮੈਂਟ ਦੇ ਨੁਮਾਇੰਦੇ ਹੋ, ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨਹੀਂ। ਇਹਨਾਂ ਦੋਨਾਂ ਨੇ ਇਹਦੀ ਗ੍ਰੋਸ ਵਾਇਲੇਸ਼ਨ ਕੀਤੀ ਆ ਔਰ ਇਹਨਾਂ ਨੂੰ ਇਮੀਡੀਏਟਲੀ ਮੈਂ ਗਵਰਨਮੈਂਟ ਆਫ ਇੰਡੀਆ ਦੇ ਡਿਪਾਰਟਮੈਂਟ DOPT, ਉਹਨਾਂ ਨੂੰ ਮੈਂ ਲੈਟਰ ਲਿਖੀ ਆ ਤੇ ਨਾਲ ਹੀ ਉੱਥੋਂ ਦੇ Secretary, Cabinet Secretary Government of India ਨੂੰ ਲਿਖੀ ਆ ਔਰ DGP ਉਹਨਾਂ ਨੂੰ, ਹੋਮ ਮਿਨਿਸਟਰ ਨੂੰ ਲਿਖੀ ਆ ਕਿ ਪੰਜਾਬ ਨੂੰ ਬਚਾਉਣਾ ਕਿਵੇਂ, ਇਹਦੇ ਤੇ ਗੱਲ ਕਰੋ। ਇਹ ਕਹਿੰਦੇ ਪ੍ਰਹਾਰ, ਐਕਸ਼ਨ ਪ੍ਰਹਾਰ, ਪ੍ਰਹਾਰ ਤੇ ਉਹ ਕਰ ਰਹੇ ਨੇ। ਮੁੱਖ ਮੰਤਰੀ ਜਿੱਥੇ ਬੈਠਾ ਉੱਥੇ ਅੱਜ ਹਸਪੀਟਲ 'ਚ ਕਹਤਾ ਤੇਰੇ ਬੰਬ ਰੱਖ ਦਿੱਤਾ। ਯਾਰ, ਇਹਦੇ ਤੋਂ ਵੱਧ ਨਮੋਸ਼ੀ ਵਾਲੀ ਗੱਲ ਹੀ ਕੋਈ ਨਹੀਂ। ਮੈਂ ਇਹ ਤੇ ਤੁਸੀਂ ਸੁਣਿਆ ਸੀ, ਹਸਪੀਟਲ ਦਾ ਚੇਤਾ ਆ ਗਿਆ। ਮੇਰੇ ਕੋਲ ਜੇਲ੍ਹ ਡਿਪਾਰਟਮੈਂਟ ਰਿਹਾ, ਪਰੋਲ ਤੇ ਸੁਣੀ ਦੀ ਸੀ ਕਿ ਜੇਲ੍ਹ ਚੋਂ ਪਰੋਲ ਹੁੰਦੀ ਆ। ਪਹਿਲੀ ਵਾਰ ਵੇਖਿਆ ਹਿਸਟਰੀ ਦੇ ਵਿੱਚ ਕਿ ਮੁੱਖ ਮੰਤਰੀ ਦੀ ਹਸਪੀਟਲ ਚੋਂ ਪਰੋਲ ਹੋਈ, Police ਗਈ ਤੇ Police ਨਾਲ ਵਾਪਸ ਆਣ ਕੇ ਫਿਰ ਉੱਥੇ ਦਾਖਲ ਕਰਵਾ।